ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਕਿ ਜਦੋਂ ਆਪਣੀ ਅਕੈਡਮੀ ਦੇ ਵਿੱਚ ਕਿਸੇ ਬੱਚੇ ਦੀ ਸਿਲੈਕਸ਼ਨ ਹੋ ਜਾਂਦੀ ਆ ਤਾਂ ਆਪਾਂ ਕਿਵੇਂ ਸੈਲੀਬ੍ਰੇਟ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਪਹੁੰਚੇ ਮਠਿਆਈ ਲੈਣ। ਮੈਂ ਉਂਗਲੀ ਰੱਖੀ ਤੇ ਹਰਮਨ ਕਹਿੰਦੀ, ਸਰ ਆ ਵੀ ਲੈ ਲਈਏ। ਮੈਂ ਕਿਹਾ ਚਲੋ ਠੀਕ ਹੈ ਜੀ, ਕਿਲੋ ਇਹ ਵੀ ਲੈ ਲਓ। ਠੀਕ ਹੈ ਜੀ, ਅਸੀਂ ਪੈਕਿੰਗ ਕਰਕੇ ਫਿਰ ਅਸੀਂ ਨਿਕਲੇ। ਹੁਣ ਫਿਰ ਹਰਮਨ ਬਿੱਲ ਕਟਾਉਣ ਲੱਗ ਗਈ ਜੀ ਤੇ ਫਿਰ ਮੇਰੀ ਅੱਖ ਗਈ ਕੁਰਕੁਰੇ ਤੇ। ਐ ਨਹੀਂ ਨਹੀਂ ਆਪਾਂ ਹੀ ਲੈਣੀ। ਹਾਂ, ਫਿਰ ਜੀ ਅਸੀਂ ਗਏ ਗਮਲਾ ਲੈਣ ਜੀ। ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਬੱਚਾ ਆਪਣੇ ਸਿਲੈਕਟ ਹੁੰਦਾ ਹੈ ਅਕੈਡਮੀ ਵਿੱਚ, ਉਹ ਇੱਕ ਬੂਟਾ ਜ਼ਰੂਰ ਲਗਾਉਂਦਾ। ਤਾਂ ਹਰਮਨ ਨੂੰ ਇੱਕ ਬੂਟਾ ਪਸੰਦ ਆਇਆ ਤੇ ਨਾਲ ਦੀ ਨਾਲ ਫਿਰ ਅਸੀਂ ਨੇ ਗਏ ਫੁੱਲਾਂ ਦੀ ਸ਼ਾਪ ਤੇ ਤੇ ਹਰਮਨ ਨੂੰ ਲੈ ਕੇ ਤੇ ਫੁੱਲ, ਕਿਉਂਕਿ ਫੁੱਲ ਇਹਦੇ ਉੱਤੇ ਵਾਰਨੇ ਜੀ, ਉੱਤੇ ਸਿੱਟਣੇ ਹੈ ਨਾ, ਠੀਕ ਹੈ। ਤੇ ਚਲੋ ਨਾਲ ਦੀ ਨਾਲ ਫਿਰ ਅਸੀਂ ਪਹੁੰਚੇ ਗਰਾਊਂਡ। ਗਰਾਊਂਡ ਜਾ ਕੇ ਗਰਾਊਂਡ ਦੇ ਵਿੱਚ ਹਨੇਰੀ ਬਹੁਤ ਚੱਲ ਰਹੀ ਸੀ। ਹਰਮਨ ਦੇ ਆਏ ਤੇ ਹਨੇਰੀਆਂ ਚੱਲ ਪਈਆਂ, ਕਿਉਂਕਿ ਹਨੇਰੀ ਤਾਂ ਚੱਲਣੀ ਹੈ, ਕਿਉਂਕਿ ਕੁੜੀ ਕੋਲ ਆਲਰੇਡੀ ਤਿੰਨ ਤਿੰਨ ਸਰਕਾਰੀ ਜੌਬ ਨੇ। ਲਓ ਜੀ, ਅਸੀਂ ਹਾਰ ਤੇ ਪਾ ਕੇ ਹਰਮਨ ਦਾ ਕੀਤਾ ਸਵਾਗਤ। ਬੱਚਿਆਂ ਨੇ ਸਾਰਿਆਂ ਨੇ ਫੁੱਲ ਪਾ ਕੇ ਮੈਨੂੰ ਭਰਤਾ, ਕਿਉਂਕਿ ਹਵਾ ਚੱਲ ਰਹੀ ਸੀ ਹੈ। ਚਲੋ ਜੀ, ਫਿਰ ਬੱਚਿਆਂ ਨੇ ਬਾਰ-ਬਾਰ ਹਾਰ ਪਾ ਕੇ ਹਰਮਨ ਦਾ ਸਵਾਗਤ ਕੀਤਾ, ਨਾਲ ਦੇ ਨਾਲ ਤਾੜੀਆਂ ਦਾ ਸ਼ੋਰ। ਤੇ ਕਿਉਂਕਿ ਇਸ ਬੱਚੀ ਕੋਲ ਤਿੰਨ ਸਰਕਾਰੀ ਜੌਬ ਨੇ, ਤਿੰਨ ਸਰਕਾਰੀ ਨੌਕਰੀਆਂ ਹੈਗੀਆਂ ਨੇ ਜੀ। ਪੰਜਾਬ ਪੁਲਿਸ ਦੀ ਇੱਕ ਸਰਕਾਰੀ ਨੌਕਰੀ ਹੈ, ਦੂਸਰਾ ਹੈਗੀ ਦਿੱਲੀ ਪੁਲਿਸ ਦੀ, ਤੀਸਰੀ ਹੈਗੀ ਜੀ ਆਰਮੀ ਦੀ। ਠੀਕ ਹੈ ਜੀ, ਤੇ ਬਹੁਤ ਬਹੁਤ ਵਧਾਈਆਂ ਇਸ ਬੱਚੀ ਨੂੰ, ਇਸ ਦੇ ਬੱਚੀ ਦੇ ਪਰਿਵਾਰ ਨੂੰ। ਸਾਰੇ ਬੱਚਿਆਂ ਨੇ ਤਾੜੀਆਂ ਦੇ ਨਾਲ ਇਸ ਬੱਚੀ ਦਾ ਸਵਾਗਤ ਕੀਤਾ, ਬਹੁਤ ਬਹੁਤ ਵਧਾਈਆਂ। ਫਿਰ ਹਰਮਨ ਤੋਂ ਦੇਖੋ ਲਾ ਡੱਬਾ ਨਹੀਂ ਖੋਲ ਰਿਹਾ ਹੈਗਾ ਐ ਇਹ। ਫਿਰ ਮੈਨੂੰ ਇਧਰੋਂ ਫੋਨ ਆ ਗਿਆ ਸੀਗਾ, ਮੈਂ ਫੋਨ ਤੇ ਲੱਗਾ ਸੀ, ਮੈਂ ਦੇਖਿਆ ਵੀ ਕੀ ਕਰ ਰਹੀ ਹੈ ਬੱਚੀ ਇਹ। ਤੇ ਫਿਰ ਇੱਧਰ ਆ ਦੇਖ ਲਓ, ਬੱਚੇ ਸਾਰੇ ਲੱਡੂਆਂ ਦੀ ਵੇਟ ਕਰ ਰਹੇ ਨੇ ਵੀ ਕਦੋਂ ਹਰਮਨ ਡੱਬਾ ਖੋਲੂਗੀ। ਐ ਫਿਰ ਮੈਂ ਫੋਨ ਕੱਟ ਕੇ ਮੈਂ ਕਿਹਾ ਉਰੇ ਫੜਾ, ਮੈਂ ਖੋਲਦਾ ਡੱਬਾ। ਲਓ ਜੀ, ਮੈਂ ਡੱਬਾ ਖੋਲ ਕੇ ਦਿੱਤਾ। ਚਲੋ ਫਿਰ ਹਰਮਨ ਨੇ ਹੁਣ ਕੱਲੇ ਕੱਲੇ ਨੂੰ ਬੁਲਾ ਕੇ ਕਹਿੰਦੀ, ਸਰ ਹੁਣ ਇਹਨਾਂ ਨੂੰ ਮੈਂ ਮੇਰੇ ਨਾਲ ਫੋਟੋ ਖਿਚਾਓ, ਐ ਐਂ ਕਰਕੇ ਐ ਆ ਜਾਓ ਇੱਧਰ ਆਓ, ਉਹ ਕੈਮਰਾਮੈਨ ਮੇਰੀ ਫੋਟੋ ਖਿੱਚ। ਹਾਂ ਠੀਕ ਹੈ ਜੀ, ਚਲੋ ਜੀ, ਸਵਾਗਤ ਹੋ ਗਿਆ ਬੱਚੀ ਦਾ, ਲੱਡੂ ਮੂੰਹ ਦੇ ਵਿੱਚ ਪਾਤਾ ਆਪਾਂ ਨੇ। ਠੀਕ ਹੈ ਜੀ, ਬਹੁਤ ਵਧੀਆ ਬਹੁਤ ਵਧੀਆ। ਚਲੋ ਹਰਮਨ ਹੁਣ ਮੈਨੂੰ ਵੀ ਖਿਲਾ ਦੇ ਥੋੜ੍ਹਾ ਜਿਹਾ। ਹਾਂ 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 ਹਾਂ। ਮੈਂ ਕਿਹਾ ਨਹੀਂ, ਮੈਂ ਤਾਂ ਡੱਬਾ ਪੂਰਾ ਘਰੇ ਲੈ ਕੇ ਜਾਊਂਗਾ। ਐ ਮੁੱਛਾਂ ਜਿਹੀਆਂ ਸੈੱਟ ਕੀਤੀਆਂ ਮੈਂ ਵੀ ਆਪਾਂ ਖਾਧਾ ਨਹੀਂ ਹੈਗਾ। ਹਾਂ, ਕਿਉਂਕਿ ਆਪਾਂ ਤੁਹਾਨੂੰ ਪਤਾ ਫਿਟਨੈਸ ਲਵਰ ਆ, ਆਪਾਂ ਲੱਡੂ ਨਹੀਂ ਖਾਂਦੇ। ਆ ਮੈਂ ਥੋੜ੍ਹਾ ਜਿਹਾ ਬਾਈਟ ਲੈ ਲਈ। ਓਕੇ ਓਕੇ, ਬਸ ਬਸ ਹਰਮਨ ਬਹੁਤ ਆ। ਠੀਕ ਹੈ ਜੀ, ਚਲੋ ਬੱਚਿਆਂ ਨੇ ਸਵਾਗਤ ਕੀਤਾ ਇਹਦੇ ਸਾਰਿਆਂ ਨਾਲ। ਫਿਰ ਹਰਮਨ ਨੇ ਸਾਰੇ ਬੱਚੇ ਨੂੰ ਜਿਹੜੀ ਮਠਿਆਈ ਵੰਡੀ, ਇਕੱਲੇ ਇਕੱਲੇ ਬੱਚੇ ਨੂੰ ਮਠਿਆਈ ਵੰਡੀ ਤੇ ਸਾਰੇ ਬੱਚਿਆਂ ਨੇ ਇਹਨੂੰ ਵਧਾਈਆਂ ਦਿੱਤੀਆਂ। ਸਾਰੇ ਬੱਚੇ ਹਰਮਨ ਨੂੰ ਕੰਗ੍ਰੈਚੁਲੇਸ਼ਨ ਕਹਿ ਰਹੇ ਸੀਗੇ ਕਿ ਸਾਰੇ ਕਿ ਮੈਡਮ ਤੁਸੀਂ ਇਸ ਚੀਜ਼ ਦੇ ਹੱਕਦਾਰ ਹੋ। ਹਰਮਨ ਕਹਿੰਦੀ ਜਿਹੜੀ ਸਰ ਪਤਲੀ ਕੁੜੀ ਆ ਉਹਨੂੰ ਦੋ ਦੇ ਦਾਂਗੇ। ਮੈਂ ਕਿਹਾ ਠੀਕ ਆ ਹਰਮਨ, ਕੋਈ ਚੱਕਰ ਨਹੀਂ। ਤੇ ਆਹ ਮੁੰਡਾ ਕਹਿੰਦਾ ਮੇਰਾ ਤਾਂ ਫਾਸਟ ਆ। ਮੈਂ ਕਿਹਾ ਚੱਲ ਕੋਈ ਨਾ, ਹੁਣ ਇਹ ਘਰੇ ਜਾ ਕੇ ਕਹਿੰਦਾ ਮੈਂ ਚਲੋ ਖਾ ਲੂੰਗਾ ਜੀ। ਇਸ ਤੋਂ ਬਾਅਦ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਲਈ ਸੈਲਫੀ ਤੇ ਮੀਂਹ ਉੱਤੋਂ ਆ ਗਿਆ ਸੀਗਾ ਤੇ ਅਸੀਂ ਨਾਲ ਦੀ ਨਾਲ ਫਿਰ ਘਰੋਂ ਨਿਕਲ ਗਏ। ਤੇ ਫਿਰ ਹਰਮਨ ਕਹਿੰਦੀ ਸਰ ਮੈਂ ਵੀ ਇੱਕ ਬੂਟਾ ਲੈ ਕੇ ਆਉਣਾ। ਮੈਂ ਕਿਹਾ ਠੀਕ ਹੈ ਜੀ, ਜਿਹੜਾ ਵੀ ਪਸੰਦ ਆ ਤੈਨੂੰ ਚੱਕ ਲੈ। ਫਿਰ ਹਰਮਨ ਨੇ ਇੱਕ ਚੱਕੀ ਬਤਕ। ਫਿਰ ਹਰਮਨ ਨੇ ਬੱਤਖ ਚੱਕੀ, ਕਹਿੰਦੀ ਸਰ ਮੈਂ ਤਾਂ ਤਾਂ ਲੈ ਕੇ ਜਾਊਂਗੀ ਜੇ ਮੈਨੂੰ ਚੱਲ ਕੇ ਦਿਖਾਓਗੇ। ਹਰਮਨ ਟੈਸਟ ਕਰਨ ਲੱਗੀ, ਦੇਖ ਲਓ ਇਹਦਾ ਲੈ ਐ ਦੇਖ ਹੈ ਕੋਈ ਸੋ ਰੂਮ ਇਹ ਤਾਂ ਚੱਲਿਓ ਨਹੀਂ। ਫਿਰ ਮੰਮੀ ਕਹਿੰਦੀ ਓਹੋ ਤੂੰ ਬਤਕ ਲਪੇਟਤੀ ਸਾਡੀ, ਇਹ ਲਿਆ ਕੁੜੀ ਫੜਾ ਉਰੇ ਸਾਫ਼ ਕਰ ਦਈਏ। ਲਓ ਜੀ, ਆ ਚੁੱਕੋ ਹਰਮਨ ਦੀ ਬਤਕ ਦੇ ਨਾਲ ਸੈਲਫੀ, ਆ ਚੁੱਕੋ ਮੇਰੇ ਨਾਲ ਸੈਲਫੀ। ਤਿੰਨ ਸਰਕਾਰੀ ਨੌਕਰੀ ਵਾਲੀ ਕੁੜੀ ਆਪਣੀ ਹਰਮਨ। ਲਓ ਜੀ ਦੋਸਤੋ, ਵੀਡੀਓ ਹੋਈ ਖਤਮ। ਆਪਣੀ ਅਕੈਡਮੀ ਦਾ ਨਾਮ ਹੈ ਪ੍ਰੀਤਮ ਫਿੱਟ ਆਰਮੀ ਅਕੈਡਮੀ, ਮੈਂ ਹਾਂ ਉਸ ਦਾ ਕੋਚ। ਤੁਸੀਂ ਆ ਜਾਓ, ਜਿਵੇਂ ਇਹ ਬੱਚੀ ਤਿੰਨ ਤਿੰਨ ਸਰਕਾਰੀ ਨੌਕਰੀ ਲੈ ਸਕਦੇ ਆ ਤਾਂ ਤੁਹਾਨੂੰ ਵੀ ਆਪਾਂ ਇੱਕ ਅੱਧੀ ਜੌਬ ਤਾਂ ਦਵਾਈ ਦੇਵਾਂਗੇ। ਉਹ ਉਸ ਬੱਚੇ ਨੂੰ ਦਵਾਵਾਂਗੇ ਜਿਹੜਾ ਇਸ ਵੀਡੀਓ ਦੇ ਨੀਚੇ ਦਸ ਕਮੈਂਟ ਐਟਲੀਸਟ ਕਰੇਗਾ। ਇੱਕ ਬੱਚਾ ਦਸ ਕਮੈਂਟ ਚਾਹੀਦੇ ਨੇ ਜੀ। ਤਾਂ ਇਹ ਵੀਡੀਓ ਮੈਨੂੰ ਘੱਟ ਤੋਂ ਘੱਟ ਮਿਲੀਅਨ ਤੱਕ ਜਾਣੀ ਚਾਹੀਦੀ ਜੀ। ਜੈ ਹਿੰਦ।